ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਤਲਵੰਡੀ ਭਾਈ ਸ਼ਹਿਰ ਤੋਂ ਮਸਾਂ 2 ਕਿਲੋਮੀਟਰ ਤੇ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਆ ਚੋਟੀਆਂ ਕਲਾਂ। ਜਾਇਜ਼ ਜਿਹੇ ਮੁੱਲ ਹੁੰਦੇ ਵੀਰ ਦੇ, ਤੁਸੀਂ ਸਾਰੇ ਹੀ ਜਾਣਦੇ ਆ। ਆਹ ਤੋਕੜ ਗੱਭਣ ਝੋਟੀ ਚੈੱਕ ਪਾਸ ਹੈ, ਜੇ ਕੋਈ ਤੋਕੜ ਗੱਭਣ ਲੈਣ ਦਾ ਚਾਹਵਾਨ ਫੋਨ ਲਾ ਲਿਓ। ਇੱਕ ਆ ਵੈੜ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਪਰੇ ਤੋਕੜ ਵੈੜਾਂ। ਨਿੱਕੇ ਨਿੱਕੇ ਮੁੱਲ ਆ, ਇਦੂੰ ਘੱਟ ਮੁੱਲ 'ਚ ਤਾਂ ਫਿਰ ਮਿਲਣੀਆਂ ਵੀ ਨਹੀਂ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਤੋਕੜ ਗੱਭਣ ਲੈਣ ਦਾ ਚਾਹਵਾਨ ਆ, ਦੋ ਜਾਨਵਰ ਤੋਕੜ ਗੱਭਣ ਤੇ ਦੋ ਪਰਲੇ ਪਾਸੇ ਆ, ਇਹ ਚਾਰ ਜਾਨਵਰ ਸੇਲ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਨਾਮ ਮਨਜਿੰਦਰ ਸਿੰਘ ਸਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
ਫੋਨ ਨੰਬਰ ਦੱਸ ਦਿਓ।
9814340403, 9814340403।
ਇਧਰੋਂ ਹੀ ਸ਼ੁਰੂ ਕਰੀਏ ਕਿ ਉਧਰੋਂ ਕਰੀਏ?
ਜਿੱਧਰੋਂ ਮਰਜ਼ੀ ਉਧਰ, ਇੱਕ ਨੰਬਰ ਗਾਂ ਤੋਂ ਕਰ ਲੈਂਦੇ ਆ ਜੀ।
ਦੱਸੀਏ ਉਹਦੇ ਬਾਰੇ।
ਬਈ ਇਹ ਪਹਿਲਾ ਸੂਆ ਵੱਛੀ ਸੂਈ ਵੀ ਆ, 11 ਕਿਲੋ ਦੁੱਧ ਕੰਡੇ ਵਾਲਾ, 10 ਨੂੰ ਕੋਈ ਹੱਥ ਵੀ ਨਾ ਲਾਵੇ।
ਅੱਛਾ, ਨੈਟ ਤਿਆਰ ਆ।
ਕੰਡੇ ਵਾਲਾ 11 ਹੀ ਆ, ਪਰ 10 ਨੂੰ ਕੋਈ ਹੱਥ ਵੀ ਨਾ ਲਾਵੇ, ਇੰਨੀ ਗਾਰੰਟੀ ਆ।
ਕਿੰਨੇ ਦੀ?
ਉਹਦਾ 28,000 ਰੁਪਇਆ, ਕੋਈ 5 ਲਾ ਲਓ, 50 ਲਾ ਲਓ।
ਲੋ ਬਈ, 11 ਕਿਲੋ ਦੁੱਧ ਆ, ਬਾਈ ਕਹਿੰਦਾ ਕੰਡੇ ਵਾਲਾ, ਦੇ ਦੇਣੀ ਆ 28,000 ਦੀ। ਵੀਡੀਓ ਬਣਾ ਰਹੇ ਆ 12, 12:30 ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ, ਹਜੇ ਕੋਈ ਚਵਾਈ ਦਾ ਟਾਈਮ ਨਹੀਂ। 12, 12:30 ਦੇ ਕਰੀਬ ਵੀਡੀਓ ਬਣਾ ਰਹੇ ਆ। 11 ਕਿਲੋ ਦੁੱਧ ਹੈ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਆ ਨਾ, ਜਮਾਂ ਜਾਇਜ਼ ਮੁੱਲ 28,000 ਚੋਂ ਮਾਣ ਤਾਣ ਹੋ ਜੂ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਆਪਾਂ ਵੱਛੀ ਦੇ ਦੇਣੀ ਆ। ਬਾਕੀ 10 11 ਕਿਲੋ ਦੁੱਧ ਵਾਲੀ 27 28,000 ਦੀ ਦੇਣੀ ਵੀ ਕਿਹਨੇ ਆ? ਤੇ ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ, ਐਦੂੰ ਘੱਟ ਮੁੱਲ 'ਚ ਤਾਂ ਫਿਰ ਮਿਲਣੀ ਵੀ ਨਹੀਂ। ਵੱਧ ਮੁੱਲ 'ਚ ਤਾਂ ਭਾਵੇਂ ਮਿਲ ਜੇ, 35 ਦੀ ਤਾਂ ਭਾਵੇਂ ਮਿਲ ਜੇ, ਪਰ ਜੇ ਕੋਈ ਕਹਿ ਦਿਓ 20,000 ਦੀ ਕੋਈ ਦੇ ਦੂਗਾ, ਇੰਨੇ ਦੀ ਤਾਂ ਕਿਹਨੇ ਦੇਣੀ ਆ? ਪਰ 5 ਲਾਓ, 50 ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਉੱਥੇ ਵੈੜ ਦੇ ਦੇਣੀ ਆ। 11 ਕਿਲੋ ਦੁੱਧ ਕੰਡੇ ਵਾਲਾ।
ਬਾਈ ਭਾ ਜਮਾਂ ਜਾਇਜ਼ ਆ, ਦੁੱਧ ਚੰਗਾ ਵਾ, ਗਰਮੀ ਗਰਮੀ ਨਜ਼ਾਰਾ ਜੀ। ਤੇ ਮੱਝਾਂ ਪਸ਼ੂ 5-4 ਮਹੀਨੇ ਨੂੰ ਸੂਣੇ ਆ ਤੇ 5-4 ਮਹੀਨੇ ਦੁੱਧ ਪਿਆ ਕੇ 2-4 ਹਜ਼ਾਰ ਘੱਟ ਨਾ ਫਿਰ ਮੇਰੇ ਕੋਈ ਭਲਾ ਮੋੜ ਦੇ।
ਸਹੀ ਹੈ ਦੋਸਤੋ, ਬਾਈ ਕਹਿੰਦਾ ਕਈ ਵਾਰ ਹੁੰਦਾ ਕਿਸੇ ਦੇ ਗੱਭਣ ਪਸ਼ੂ ਆ, ਹਜੇ ਸੂਣ ਵਾਲੇ ਆ ਤੇ ਥੋੜੇ ਪੈਸਿਆਂ ਲਈ ਵਹਿੜ ਲੈਣੀ ਆ, ਤੇ ਬਾਈ ਕਹਿੰਦਾ ਮੇਥੋਂ ਲੈ ਲਓ, 5-4 ਮਹੀਨੇ ਦੁੱਧ ਪੀ ਕੇ, ਗਰਮੀਓ ਗਰਮੀ ਦੁੱਧ ਪੀ ਕੇ ਜਦੋਂ ਤੁਹਾਡੇ ਪਸ਼ੂ ਸੂ ਪੈਂਦੇ ਆ, 2-3 ਹਜ਼ਾਰ ਘਟਾ ਕੇ ਬਾਈ ਕਹਿੰਦਾ ਇੰਨੇ ਪੈਸੇ ਜੀ ਮੈਨੂੰ ਦੇ ਦਿਓ।
ਕਿ ਨਹੀਂ?
2 ਨੰਬਰ ਤੇ ਆ ਜਾ ਮਨਜਿੰਦਰ।
ਬਾਈ ਇਹ ਵੀ ਦੂਜਾ ਸੂਆ ਵਹਿੜ ਸੂਈ ਆ, ਬੱਚਾ ਇਹਦਾ ਵੀ ਹੈ ਨਹੀਂ, ਪਤਾ ਨਹੀਂ ਕਦੋਂ ਦੀ ਸੂਈ ਵੀ ਆ। ਤੇ ਚਾਰੂ ਚੂਰੂ ਬਹੁਤ ਜ਼ਿਆਦਾ, ਦੁੱਧ ਇਹ ਥੱਲੇ ਹੋਊਗਾ 9 ਕਿਲੋ ਕੰਡੇ ਵਾਲਾ। ਤੇ ਠੰਡੀ ਠੰਡੀ ਵੱਲੋਂ ਭਲਾ ਜਿੱਧਰ ਦੀ ਮਰਜ਼ੀ ਬਹਿ ਜਾਣ।
ਕਿੰਨੇ ਦੀ?
ਇਹਦਾ 25,000 ਰੁਪਈਆ ਜੀ, ਕਰ ਦਾਂਗੇ ਮਾਨਤਾਨ ਫੁੱਲ।
25,000 ਮੁੱਲ ਕਰ ਦਿਆਂਗੇ ਬਾਈ ਕਹਿੰਦਾ ਮਾਨਤਾਨ ਫੁੱਲ। 9 ਕਿਲੋ ਦੁੱਧ ਕੰਡੇ ਵਾਲਾ, ਇੱਕ ਨੰਬਰ ਥੱਲੇ 11 ਕਿਲੋ ਦੁੱਧ, ਦੋ ਨੰਬਰ ਥੱਲੇ 9 ਕਿਲੋ ਦੁੱਧ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਨਾ ਗਰਮੀਓਂ ਗਰਮੀ, ਐਦੂ ਘੱਟ ਮੁੱਲ 'ਚ ਨਹੀਂ ਫਿਰ ਮਿਲਣੀਆਂ। ਆ 25,000 ਦੀ ਮਾਣ ਤਾਣ ਕਰ ਦਿਆਂਗੇ ਬਾਈ ਕਹਿੰਦਾ ਖੁੱਲਾ, ਕੋਈ ਗੱਲ ਨਹੀਂ, ਲਾ ਲਓ ਫੋਨ ਬੇਫਿਕਰ ਹੋ ਕੇ। ਜੇ ਕਿਸੇ ਨੂੰ ਦੁੱਧ ਪੀਣ ਨੂੰ ਵਹਿੜਾਂ ਚਾਹੀਦੀਆਂ ਨਾ, ਕੋਈ ਗੱਲ ਨਹੀਂ, ਵਾਧਾ ਘਾਟਾ ਕਰ ਲਾਂਗੇ ਬਾਈ ਕਹਿੰਦਾ ਦੇ ਦਿਆਂਗੇ, ਜਿਹੜਾ ਮਰਜ਼ੀ ਆ ਜੇ। ਮੋਟੇ ਮੋਟੇ ਥਣ, ਕ੍ਰੋਸ ਅੰਗ, ਮੱਝ ਵਰਗਾ ਦੁੱਧ ਉਹ ਲੇਟ ਵਰਗਾ। ਬੱਚਾ ਹੈ ਨਹੀਂ, ਸੂਈ ਸੂਈ ਦਾ ਬਾਈ ਆਪ ਕਹਿੰਦਾ, ਆਪਾਂ ਨਹੀਂ ਕਹਿੰਦੇ ਇੰਨਾ ਚਿਰ ਹੋ ਗਿਆ, ਮਹੀਨਾ ਹੋ ਗਿਆ ਜਾਂ 2 ਮਹੀਨੇ ਹੋ ਗਏ, ਕੋਈ ਪਤਾ ਨਹੀਂ। ਦੁੱਧ ਦੇ ਪੈਸੇ ਮੰਗੇ ਆ, 9 ਕਿਲੋ ਦੁੱਧ ਆ, 25,000 ਦੀ ਦੇ ਦੇਣੀ ਆ।
ਬਾਈ ਠੰਡੀ ਵਾਲਾ ਦਾ ਕੋਈ ਲੇਖਾ ਜੋਖਾ ਨਹੀਂ ਭਲਾ, ਜਿੱਧਰ ਦੀ ਮਰਜ਼ੀ ਬਹਿ ਜਾ। ਦੁੱਧ ਵੀ ਬਹੁਤ ਸੰਘਣਾ ਹੋਊਗਾ।
ਚਿੱਟਾ ਦੁੱਧ ਮੱਝ ਵਰਗਾ।
ਹਾਂ, ਤੇ ਸਿੰਗ ਜ਼ਰੂਰ ਹੈ ਕਿ ਮੁੜ ਕੇ ਮੇਰਾ ਭਰਾ ਕੋਈ ਕਹਿੰਦਾ ਸਿੰਗ ਨਾ ਸਿੰਗੇ ਮਾਰਦੀ ਮੂਰਦੀ ਨਹੀਂ, ਭਲਾ ਬੱਚਾ ਝੋਲ ਲਵੇ।
ਠੀਕ ਹੈ,
ਠੀਕ ਹੈ, ਦੁੱਧ ਵਧੂਗੀ ਹਜੇ ਹੋਰ ਵੀ।
ਠੀਕ ਹੈ। 9 ਕਿਲੋ ਦੁੱਧ ਕੰਡੇ ਵਾਲਾ ਦੁੱਧ ਬਾਈ ਕਹਿੰਦਾ ਦਾਣਾ ਦਾ ਆਪਾਂ ਪਾਉਂਗੇ ਤਾਂ ਚਾਰੂ ਚੂਰੂ ਬਹੁਤ ਆ, ਵੱਧ ਜੂਗੀ, ਕਿਉਂਕਿ ਤੁਹਾਨੂੰ ਵੀ ਪਤਾ ਦੁੱਧ ਦੇਣਾ ਤਾਂ ਸੇਵਾ ਨੇ ਆ। 9 ਕਿਲੋ 25,000 ਦੀ, ਇੱਕ ਨੰਬਰ ਤੇ 11 ਕਿਲੋ 28,000 ਦੀ,
ਆ ਕਈ ਭਰਾ ਕਹਿੰਦੇ ਬਾਈ ਤੁਸੀਂ ਪਾਉਂਦੇ ਕੀ ਆ, ਤੇ ਬਾਈ ਖਾਂਦੀਆਂ ਕੀ ਨਹੀਂ, ਇਹ ਸਾਰਾ ਕੁਝ ਖਾਂਦੀਆਂ, ਜੋ ਮਰਜ਼ੀ ਪਾ ਦਿਓ ਇਹਨੂੰ।
ਕੋ ਮਰਜ਼ੀ ਪਾ ਲਓ।
ਠੀਕ ਆ, ਤੇ ਜੇ ਕੋਈ ਖਾਊਗੀ ਤਾਂ ਦੁੱਧ ਆਪੇ ਦੇ ਦੂਗੀ ਯਾਰ, ਹਨਾ।
ਠੀਕ ਹੈ, ਹਾਂ ਖਾਓਗੇ ਵੀਰ ਦਾ।
ਤੇ ਜੇ ਕਹੋਗੇ ਬਾਈ ਤੂੰ ਉਹ ਪਾਉਣਾ, ਮੇਰੇ ਕੋਲ ਪਰਸੋਂ ਆਈਆਂ ਬਾਈ, ਕੱਲ ਆਈਆਂ ਵਾ, ਹਜੇ ਜੀ ਵੀ ਨਹੀਂ ਲਾਇਆ।
ਹਾਂ, ਆ ਇੱਕ ਦੋਵਾਂ ਦਿਨਾਂ 'ਚ ਤੂੰ ਕੀ ਪਾ ਦੇਂਗਾ ਇਹਨੂੰ?
ਇੱਕ ਦੋ ਦਿਨਾਂ ਹੀ ਪਹਿਲਾਂ ਵਾਲੀ ਖੁਰਾਕ ਦਾ ਦੁੱਧ ਦਈ ਜਾਂਦਾ ਰਹਿੰਦਾ ਵਾ।
ਹਾਂ, 3 ਨੰਬਰ ਤੇ ਆ ਜਾ।
ਇਹ ਬਾਈ ਦੂਜਾ ਸੂਆ ਵੈੜ ਸੂਣੀ ਆ, ਨਵਾਉਣ ਵਾਲੀ ਹੈ ਥੋੜੀ ਜਿਹੀ, ਦੂਜੀ ਗੱਲ ਮੋਕ ਲੱਗੀ ਸੀ, ਉਹਨੇ ਮੋਕ ਮਾਕ ਮਾਰੀ ਆ।
ਠੀਕ ਹੈ,
ਪਹਿਲਾ ਸੂਆ ਸੂਈ ਵੀ ਆ ਤੇ 6.25 ਮਹੀਨੇ ਚੈੱਕ ਪਾਸ ਆ।
ਠੀਕ ਹੈ।
ਦੁੱਧ ਹੋਊਗਾ 4 ਹੋਵੇ 3 ਹੋਵੇ, ਤੁਹਾਨੂੰ 2 ਹੀ ਕਵਾਂਗੇ।
2 ਕਿਲੋ ਥਣ ਪਾਸ ਕਰਾ ਦੂ,
ਦੋਨੇ ਪਾਸੇ ਬਹਿ ਕੇ ਭਲਾ ਚੋਲੋ ਜਿਵੇਂ ਮਰਜ਼ੀ ਨੂੰ, ਤੇ ਥਣ ਚੰਗਾ ਬਹੁਤ ਆ।
ਦੋਵੇਂ ਪਾਸੇ ਬਹਿ ਕੇ ਚੋਲੋ ਭਾਵਾਂ।
ਹਾਂ, ਇਹਦਾ 45,000 ਰੁਪਏ ਜਾਇਜ਼ ਆ, ਤੇ ਬੰਦਾ ਕੋਈ ਸੌਦਾ ਕਰਦਾ ਜਾਂ ਜਿੱਥੇ ਵੀ ਹੋਊਗਾ 5,000 ਰੁਪਏ ਸਮਾਈ ਵੀ ਦੇ ਦਾਂਗੇ।
ਕਿੰਨੇ ਦੀ? ਅੱਛਾ,
ਹਾਂ, ਕਿਉਂਕਿ ਹਾੜ ਸਿਆਲ ਦੋਨੇ ਰੁੱਤਾਂ 'ਚ ਚੱਲਦੀ ਹੈ, ਹਾੜ 'ਚ ਵੀ ਚੱਲਦੀ ਹੈ, ਗਰਮੀ ਚੱਲਦੀ, ਸਿਆਲ 'ਚ ਵੀ ਚੱਲਦੀ ਹੈ।
ਸਹੀ ਹੈ ਦੋਸਤੋ। ਗਰਮੀ ਰਹਿਤ ਜਾਨਵਰ ਆ, ਠੰਡ ਠੁੰਡ ਵੀ ਨਹੀਂ ਮਨਾਉਣੀ ਤੇ ਗਰਮੀ ਨਹੀਂ ਮਨਾਉਣੀ। ਬਾਈ ਕਹਿੰਦਾ ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੈੜ ਆ। 6.25 ਮਹੀਨਿਆਂ ਦੀ ਗੱਭਣ ਆ, 40 ਤੇ 5 45 ਦੀ ਦੇ ਦੇਣੀ ਆ। ਤੇ ਜੇ ਕੋਈ ਸਾਂਭ ਕੇ ਬਾਈ ਕਹਿੰਦਾ ਮੈਨੂੰ ਦੇਣੀ ਚਾਹੁੰਦਾ ਤੇ ਬਾਈ ਕਹਿੰਦਾ ਆਪਾਂ ਲੈ ਲਾਂਗੇ, ਖਰਚਾ ਦੇ ਦਿਆਂਗੇ ਆਪਾਂ। ਉਹ ਤਾਂ ਚਲੋ ਕਿਹਨੇ ਦੇਣੀ ਹੁੰਦੀ ਹੈ ਬਾਅਦ ਚ, ਮੁੱਲ ਹੀ ਵੀ ਦੇ ਦੇ ਭਾਵੇਂ, ਚੱਲ ਕੋਈ ਚੱਕਰ ਨਹੀਂ। ਗੋਲ ਵੈੜ ਆ ਰਾਜੀ, ਪਹਿਲਾਂ ਨਾ ਦੂਜੇ ਸੂਏ ਵਾਸਤੇ ਗੱਭਣ ਆ, 4 ਕਿਲੋ ਦੁੱਧ ਆ, 2 ਕਿਲੋ ਹੀ ਮੰਨੋ ਬਾਈ ਕਹਿੰਦਾ ਤੁਸੀਂ।
ਨਵਾ ਧਵਾ ਕੇ ਨਾ ਕਬੂਤਰ ਦਾ ਬੱਚਾ ਹੀ ਬਣ ਜਾਂਦਾ।
ਠੀਕ ਹੈ ਦੋਸਤੋ, ਵੈੜ ਨਵਾਉਣ ਵਾਲੀ ਨਹੀਂ, ਨਵਾ ਨੂਹ ਕੇ ਤਾਂ ਬਾਈ ਕਹਿੰਦਾ ਜਗਦੀ ਆ, ਕਿਉਂਕਿ ਵਿੱਚ ਚਿੱਟਾ ਰੰਗ ਬਹੁਤ ਆ ਨਾ। ਇਹੀ ਨਵਾਈ ਨੂਈ ਹੁੰਦੀ, ਸ਼ੈਂਪੂ ਮਾਰਿਆ ਹੁੰਦਾ, ਸ਼ੀਸ਼ੇ ਵਾਂਗੂ ਚਮਕਣੀ ਸੀ। ਉਹ ਤਾਂ ਬਾਈ ਨੇ ਪਹਿਲਾਂ ਆਪ ਹੀ ਗੱਲ ਕਰਤੀ। ਚਾਰ ਹੀ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਤੋਕੜ ਗੱਭਣ ਚੈੱਕ ਪਾਸ, 6.25 ਮਹੀਨਿਆਂ ਦੀ।
ਡਾਕਟਰ ਲਿਆਓ, ਚੈੱਕ ਕਰਾ ਕੇ ਲੈ ਜਾਓ। ਨਿੱਕੇ ਨਿੱਕੇ ਪਾ, ਇਦੂੰ ਘੱਟ ਮੁੱਲ 'ਚ ਫਿਰ ਕਿਹਨੇ ਦੇਣੀਆਂ? ਇੱਥੇ ਆ ਜਾ।
ਬਾਈ ਇਹ ਹੈਗੀ ਆ 3 ਮਹੀਨੇ ਚੈੱਕ ਪਾਸ ਆ।
ਠੀਕ ਹੈ।
ਦੁੱਧ 6 ਕਿਲੋ ਚੋ ਕੇ ਲਿਆ ਵਾ, ਉਹ ਪੰਜ ਮੰਨ ਕੇ ਆ ਜੇ, ਗਾਰੰਟੀ ਆਪਣੀ। ਤੇ ਥੋੜ੍ਹੀਆਂ ਮੂਹਰਲੇ ਇੱਕ ਬਹਿਣੀ ਵਾਲੇ ਥਾਂ 'ਚ ਧਾਰਾਂ ਵੀ ਘੱਟ ਹੋ ਸਕਦੀਆਂ।
ਕਿੰਨੇ ਦੀ?
ਇਹਦਾ 65 ਆ, ਕੋਈ 5 ਲਾ ਦੋ, 50 ਲਾ ਦੋ।
ਸਾਢੇ ਤਿੰਨਾਂ ਦੀ?
ਤਿੰਨਾਂ ਦੀ।
ਤਿੰਨਾਂ ਦੀ।
ਹਾਂ, ਹਜੇ ਹੁਣੇ ਆ ਮੰਗਿਆ, ਅੱਜ ਸਵੇਰੇ ਆਈ ਆ। ਚੈੱਕ ਹੁਣ ਚੈੱਕ ਕਰਾਈ, ਥੋੜਾ ਡਰੀ ਜਾਂਦੀ ਝੋਟੀ।
ਦੋਸਤੋ, ਤੜਕੇ ਬਾਈ ਕਹਿੰਦਾ ਸਵੇਰੇ ਝੋਟੀ ਆਈ ਹੈ ਤੇ ਚੈੱਕ ਬਾਈ ਨੇ ਹੁਣੇ ਕਰਾਈ, ਜਦੋਂ ਮੈਂ ਆਇਆ ਉਦੋਂ ਹੀ ਡਾਕਟਰ ਆਇਆ, ਉਹਨੇ ਹੁਣੇ ਚੈੱਕ ਕੀਤੀ ਹੈ, ਤਾਂ ਥੋੜਾ ਜਿਹਾ ਕਰਦੀ ਆ। ਉਦਾਂ ਹੈ ਲੱਤ ਛਾੜ ਵਾਲੀ ਹੈ ਨਹੀਂ ਗੀ ਇਹ ਵੀ।
ਬਾਲਟੀ ਰੱਖ ਕੇ ਚੋਈ ਆ ਬਾਈ ਥੱਲੇ।
ਹਾਂ, ਬਾਲਟੀ ਰੱਖ ਕੇ ਬਾਈ ਕਹਿੰਦਾ ਚੋਈ ਆ। ਉਹ ਤਾਂ ਉਦਾਂ ਤੁਹਾਨੂੰ ਕਹਿਦਾ ਕਿ ਹੁਣ ਜੇ ਤੁਹਾਨੂੰ ਮਾੜਾ ਮੋਟਾ ਲੱਗੇ ਤਾਂ ਊਂ ਭਾਵਾਂ ਲੱਗੇ, ਕਿਉਂਕਿ ਹੁਣੇ ਡਾਕਟਰ ਨੇ ਚੈੱਕ ਕੀਤੀ ਆ। 6 ਕਿਲੋ ਦੁੱਧ ਹੈ, ਪੰਜ ਮੰਨ ਕੇ ਆਜੋ, ਦੇ ਦੇਣੀ 65,000 ਦੀ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਇੱਕ ਨੰਬਰ ਦੇਣੀ ਹੈ 28,000 ਦੀ, 11 ਕਿਲੋ ਦੁੱਧ। ਦੋ ਨੰਬਰ 25,000 ਦੀ, 9 ਕਿਲੋ ਦੁੱਧ। ਤਿੰਨ ਨੰਬਰ ਤੋਕੜ ਗੱਭਣ, ਚੈੱਕ ਪਾਸ, ਸਵਾ ਛੇ ਮਹੀਨਿਆਂ ਦੀ, 45,000 ਦੀ। ਚਾਰ ਨੰਬਰ ਝੋਟੀ 3 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ ਚੋ ਕੇ ਲਿਆਂਦੀ ਆ, ਪੰਜ ਮੰਨ ਕੇ ਕੋਈ ਵੀ ਆ ਜਿਓ, ਦੇ ਦੇਣੀ ਆ ਇਹ 65,000 ਦੀ। ਜਮਾਂ ਜਾਇਜ਼ ਜੇ ਮੁੱਲ ਹੈ। ਜੇ ਕੋਈ ਭੈਣ ਭਰਾ ਤੋਕੜ ਗੱਭਣ ਲੈਣ ਦਾ ਚਾਹਵਾਨ ਆ ਤੇ ਤਾਂ ਵੀ ਫੋਨ ਲਾ ਲਓ, ਤੇ ਜੇ ਕਿਸੇ ਨੂੰ ਉਦੋਂ ਵੀ ਘੱਟ ਮੁੱਲ 'ਚ ਚਾਹੀਦੀਆਂ ਪਹਿਲੀਆਂ ਦੋਵਾਂ ਵੈੜਾਂ ਤਾਂ ਜਮਾਂ ਮੁਫਤ ਵਾਲਾ ਭਾਅ ਆ। ਦੁੱਧ ਬਹੁਤ ਆ, 11 ਕਿਲੋ ਇੱਕ ਨੰਬਰ ਥੱਲੇ, ਦੋ ਨੰਬਰ ਥੱਲੇ 9 ਕਿਲੋ ਦੁੱਧ ਆ। ਇੰਨੇ ਪੈਸਿਆਂ 'ਚ ਘੱਟ ਮੁੱਲ 'ਚ ਕਿਹਨੇ ਦੇਣੀਆਂ? ਕਿਸੇ ਨੇ ਨਹੀਂ ਦੇਣੀਆਂ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਦੇ ਚਾਰ ਜਾਨਵਰ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।